ਜਿਹੜਾ ਬੰਦਾ ਪਾਰਟੀ ਨਾਲ ਗਦਾਰੀ ਕਰੇਗਾ, ਉਹਦਾ ਇਹੋ ਹਸ਼ਰ ਹੋਏਗਾ ਜੋ ਲੰਗਾਹ ਦਾ ਹੋਇਆ। ਮੇਰੇ ਖਿਲਾਫ ਕਈ ਵਾਰੀ ਉਹ ਬੋਲਿਆ ਤੇ ਮੈਂ ਇਸ ਕਰਕੇ ਨਹੀਂ ਸੀ ਗੱਲ ਕਰਦਾ ਕਿ ਜਿਹੜਾ ਪਾਰਟੀ ਦਾ ਬੰਦਾ ਨਹੀਂ, ਜਿਹੜਾ ਲੋਕਾਂ ਤੋਂ ਸਮਾਜ ਵੱਲੋਂ ਨਗਲੈਕਟ ਕੀਤਾ ਗਿਆ, ਉਹਦਾ ਨਾਂ ਲੈਣਾ ਕਾਫੀ ਚੰਗਾ ਨਹੀਂ ਹੁੰਦਾ। ਪਰ ਉਹ ਬਾਰ-ਬਾਰ ਇਹ ਕਹਿੰਦਾ ਕਿ ਮੈਂ ਬੱਬੇਹਾਲੀ ਨੂੰ ਹਰਾਇਆ। ਉਹਨੇ ਇਹ ਗੱਲ ਪੁੱਛਿਆ ਬਾਦਲ ਸਾਹਿਬ ਨੂੰ, ਤੂੰ ਹਰਾਇਆ? ਆ ਮਜੀਠੀਆ ਸਾਹਿਬ ਅੰਮ੍ਰਿਤਸਰ ਹਾਰ ਗਏ, ਇਹ ਹਰਾਇਆ? ਇੱਕ ਹਵਾ ਸੀ, ਸਾਰੇ ਲੋਕ ਹੀ ਹਾਰ ਗਏ। ਉਹ ਘੜੀ ਮੁੜੀ ਕਹਿੰਦਾ ਮੇਰਾ ਅੰਗੂਠਾ ਵੱਢਿਆ, ਅੱਗੇ ਵੱਢੀ ਉਂਗਲ ਉਹਦੀ। ਆਂਦਾ ਮੈਨੂੰ ਗੁਰਦੁਆਰੇ ਲੈ ਜਾਓ ਜੇ ਮੈਂ ਕਦੀ ਅਕਾਲੀ ਦਲ ਦੀ ਮੁਖਾਲਫਤ ਕੀਤੀ ਹੋਏ। ਮੈਂ ਤੁਹਾਡੀ ਪਰਿਆ 'ਚ ਖਲੋ ਕੇ ਕਹਿੰਦਾ, ਉਹਨੂੰ ਕਹੋ ਸਮੇਤ ਗੁਰਦੁਆਰੇ ਡੇਰੇ ਹੀ ਸੱਦ ਲਓ ਵੀ ਆਪਣੀ ਇਕੱਲੀ ਵੋਟ ਤੋਂ ਇਲਾਵਾ ਕਦੀ ਕਿਸੇ ਵਰਕਰ ਦੀ ਉਹਨੇ ਦੂਜੇ ਹਲਕੇ ਵਿੱਚ ਅਕਾਲੀ ਦਲ ਦੀ ਮਦਦ ਕੀਤੀ ਹੋਏ। ਇੱਕ ਹਿਊਮਨ ਗੱਲ ਆ ਵਰਕਰਾਂ ਦੀ, ਇੱਕ ਸੁਭਾਅ ਆ ਵੀ ਜਦੋਂ ਬੰਦਾ ਜਿੱਤ ਜਾਂਦਾ ਤੇ ਵਰਕਰ ਭੰਗੜੇ ਪਾਉਂਦੇ ਨੇ ਕਿ ਅਸੀਂ ਜਿੱਤ ਗਿਆ, ਜਿਤਾਤਾ ਬੰਦਾ, ਤੇ ਜਿਹੜਾ ਮੁਖਾਲਫਤ ਵਾਲਾ ਉਹ ਚੁੱਪ ਹਰਾਇਆ ਹੁੰਦਾ ਨਾ ਮੈਂ ਹਰਾ ਦਿੱਤਾ। ਇਹ ਕੌਣ ਹਰਾਉਣ ਵਾਲਾ? ਇਹ ਤੇ ਕੁਦਰਤੀ ਗੱਲਾਂ ਨੇ ਤੇ ਪਾਰਟੀ ਦੀ ਇੱਕ ਵੇਵ ਹੁੰਦੀ ਆ, ਕਦੀ ਹਰਨਾ ਜਿੱਤਣਾ ਵੀਰੋ, ਇਹ ਤੇ ਇੱਕ ਸਿਆਸੀ ਤੌਰ ਤੇ ਰਾਜਨੀਤਿਕ ਤੌਰ ਤੇ ਇੱਕ ਹਿੱਸਾ ਆ। ਤੇ ਚੌਥੇ ਦਿਨ ਕਹਿੰਦਾ ਬੱਬੇਹਾਲੀ ਨੂੰ ਹਰਾਇਆ। ਇਹਨੂੰ ਪੁੱਛੋ, ਜਦੋਂ ਮੈਂ ਦੋ ਵਾਰੀ ਪਹਿਲਾਂ ਐਮਐਲਏ ਬਣਿਆ ਉਦੋਂ ਮਦਦ ਕੀਤੀ ਸੀ, ਖਾਏ ਸਹੁੰ। ਇਹ ਹਮੇਸ਼ਾ ਗੁਰਦਾਸਪੁਰ ਦੀ ਤੇ ਦੂਜੇ ਹਲਕਿਆਂ ਦੀਆਂ ਵੋਟਾਂ ਕਾਂਗਰਸੀਆਂ ਨਾਲ ਵਟਾਉਂਦਾ ਰਿਹਾ। ਇਹਨੇ ਭਿੰਡਰ ਵਾਲੀ ਪਹਿਲੀ ਵਾਰੀ ਜਦੋਂ ਭਿੰਡਰ ਸਾਹਿਬ ਮੇਰੇ ਕੋਲ ਹਰੇ ਆ, ਤੁਹਾਡੇ ਲਾਗੇ ਕਲਾਨੌਰ ਬੜਾ ਵੱਡਾ ਕਸਬਾ ਆ, ਓਮ ਪ੍ਰਕਾਸ਼ ਹੋਣਾਂ ਦੀਆਂ ਭਿੰਡਰ ਦੇ ਬੰਦੇ ਹੀ ਵੋਟਾਂ ਲੈ ਲਈਆਂ, ਆਪਣੇ ਬੰਦੇ ਮੇਰੇ ਖਿਲਾਫ ਤੋਰ ਦਿੱਤੇ। ਆ ਸਵਾਮੀ ਹੁਣੀ ਉਧਰ ਦੇ, ਉਹਦਾ ਭਰਾ ਵੀ, ਸਾਰੇ ਬੜੇ ਬੰਦੇ ਉਹਦੀਆਂ ਵੋਟਾਂ ਲੈ ਲਈਆਂ, ਆਪਣੇ ਬੰਦੇ ਉਧਰ ਦੇ ਦਿੱਤੇ ਤੇ ਮੈਂ ਜਿੱਤ ਗਿਆ। ਫਿਰ ਵੀ ਫੇਰ ਨਹੀਂ ਬੋਲਿਆ ਮੈਂ ਮੁਖਾਲਫਤ ਕੀਤੀ ਆ। ਦੂਜੀ ਵਾਰੀ ਫੇਰ ਬੰਦੇ ਮੇਰੇ ਖਿਲਾਫ ਤੋਰੇ ਨੇ, ਉਦੋਂ ਮੈਂ ਜਿੱਤਿਆ ਸਾਢੇ ਚਾਰ ਹਜ਼ਾਰ ਤੇ। ਕਾਂਗਰਸ ਵਾਲਿਆਂ ਹਿੰਦੂ ਪੱਤਾ ਖੇਡਿਆ, ਉਦੋਂ ਮੈਂ ਤੇਈ ਹਜ਼ਾਰ ਤੇ ਜਿੱਤਿਆ। ਉਦੋਂ ਸਾਰੇ ਬੰਦੇ ਹਾਰ ਗਏ ਸਨ ਤੇ ਮੈਂ ਇਕੱਲਾ ਜਿੱਤਿਆ ਸਾਂ। ਚਲੋ ਹਾਲਾਤ ਬਣੇ, ਜਿੱਥੇ ਪੰਜਾਬ ਹਰਿਆ ਅਸੀਂ ਵੀ ਹਾਰ ਗਏ। ਸੋ ਇਹ ਗੱਲਾਂ ਐਵੇਂ ਕਹਿਣੀਆਂ ਬੱਬੇ ਵਾਲੀ ਰਾਤ ਸਿਰਫ ਆਪਣਾ ਧਾਵਾ ਜਮਾਉਂਦਾ ਕਿ ਮੈਂ ਬੜਾ ਬਹਾਦਰ ਆ। ਜੇ ਬੜਾ ਬਹਾਦਰ ਹੈ ਤੇ ਉਹਦੇ ਆਜ਼ਾਦ ਕੋ ਹਰਚੰਦ ਦਾ ਸੁੱਚਾ ਸੀ ਛੋਟੇ ਵਰਗੋਂ ਆਂਦਾ ਸ਼ਿਮਲੇ ਮੇਰਾ ਮੁੰਡਾ ਫਸ ਗਿਆ, ਪੁਲਿਸ ਨੇ ਫਸਾਤਾ, ਤੇ ਧਾਰੀਵਾਲ ਕਿਹਨੇ ਫਸਾਤਾ ਸੀ? ਇਹ ਗੱਲਾਂ ਲੋਕਾਂ ਦੇ ਸਾਹਮਣੇ ਅਸੀਂ ਤਾਂ ਨਹੀਂ ਗੱਲਾਂ ਕਰਦੇ। ਜਿਹੜੀ ਬਾਕੀ ਫਿਲਮ ਦੀ ਗੱਲ ਆ, ਉਹ ਵੀ ਕਹੀ ਜਾਅਲੀ ਬਣਾਤੀ ਆ। ਮੈਂ ਉਹਦੇ ਖਿਲਾਫ ਨਹੀਂ ਬੋਲਿਆ, ਮੈਂ ਸੁਣ ਰਿਹਾ ਦੋ ਤਿੰਨ ਸਾਲ ਤੋਂ। ਅੱਜ ਤਾਂ ਬੋਲਿਆ ਕਿ ਲੋਕ ਕਹਿਣਗੇ ਖਰੇ ਮੈਂ ਡਰਨਾ ਆ। ਜਾ ਕੇ ਹਲਕੇ 'ਚ ਪਤਾ ਕਰ ਲਓ।